ਜਵਾਹਰ ਮਾਰਕੀਟ ਦੇ ਵਿੱਚ ਅੱਗ ਲੱਗੀ ਸਵੇਰੇ 4 ਕੁ ਵਜੇ ਜੀ। ਇਹ ਮੇਬੀ ਸ਼ਾਰਟ ਸਰਕਟ ਹੋ ਸਕਦਾ ਜੀ, ਅਭੀ ਹਲੇ ਤੱਕ ਐਗਜ਼ੈਕਟ ਪਤਾ ਨਹੀਂ ਹੈ। ਇਹ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀਗੀਆਂ, ਉਹਦੇ ਥਰੂ ਅੱਗ ਬੁਝਾਈ ਗਈ ਤੇ ਘੱਟੋ ਘੱਟ ਨੁਕਸਾਨ 7-8 ਲੱਖ ਤੱਕ ਐਸਾ ਹੀ, ਬਾਕੀ ਹੋਰ ਬੀੜੀਆਂ ਸਿਗਰਟਾਂ ਮਿਲਾ ਕੇ ਬਾਕੀ ਸਾਰਾ 25-30 ਲੱਖ ਦੇ ਵਿੱਚ ਨੁਕਸਾਨ ਹੋ ਗਿਆ ਜੀ।
ਵੱਧ ਹੋਣਾ।
ਬਾਕੀ ਹਲੇ ਐਗਜ਼ੈਕਟ ਪਤਾ ਨਹੀਂ ਹੈ, ਬਾਕੀ ਲਿਸਟ ਬਣਾਉਂਗੇ ਤਾਂ ਐਗਜ਼ੈਕਟ ਪਤਾ ਲੱਗਣਾ ਜੀ। ਹਾਂਜੀ।
ਕੀ ਕਾਰਨ ਹੋਏ, ਇਹ ਪਤਾ ਲੱਗਿਆ?
ਭਾਜੀ, ਕੱਲ ਕਾਰਨ ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ ਜੀ, ਮੇਬੀ ਸ਼ਾਰਟ ਸਰਕਟ ਹੀ ਹੋ ਸਕਦਾ ਜੀ।
ਨਹੀਂ ਸਰ,
ਅੱਗ ਕਿੱਦਾਂ ਬੁਝਾਈ ਗਈ ਮਤਲਬ ਜਿਹੜੀ?
ਫਾਇਰ ਬ੍ਰਿਗੇਡ ਨਹੀਂ ਆਈ।
ਫਾਇਰ ਬ੍ਰਿਗੇਡ ਆਈ, ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਜੀ।
ਅੱਛਾ ਜੀ।
ਜਦੋਂ ਅੰਦਰ ਗਏ ਤਾਂ ਅੰਦਰ ਸਭ ਕੁਝ ਖਤਮ ਹੋਇਆ ਉਹਦਾ ਜੀ।
ਕਿਹੜੀ ਨਗਰ ਕੌਂਸਲ ਨੰਗਲ ਦੀ ਆਈ ਜਿਹੜੀ ਫਾਇਰ ਬ੍ਰਿਗੇਡ ਕਿਹੜੀ ਹੈ?
ਦੋ ਤਿੰਨ ਫ੍ਰਿਜ। ਹਾਂਜੀ, ਇਹ NFL ਦੀ ਆਈ ਸੀ, NFL ਵੱਲੋਂ ਜੀ।
NFL ਵੱਲੋਂ।
ਹਾਂਜੀ, ਉਧਰੋਂ ਆਈ ਸੀ। ਉਹ ਜਦੋਂ ਉਹਨਾਂ ਕੋਲ ਕਰੀ ਸੀ, ਉਹ ਕਹਿੰਦੇ ਸਾਡੀ ਗੱਡੀ ਡੈਮ ਤੇ ਪੁੱਜ ਗਈ। ਫਿਰ ਸਾਨੂੰ ਪਤਾ ਲੱਗੀ ਉਧਰੋਂ ਗੱਡੀ ਆ ਰਹੀ। ਅੰਦਰ ਨੁਕਸਾਨ ਦੇ ਵਿੱਚ ਜੀ ਦੋ ਐਲਈਡੀਆਂ, ਦੋ ਫ੍ਰਿਜ ਹੋ ਗਏ ਤੇ ਬਾਕੀ ਆਪਣਾ ਹੋਰ ਇੱਕ ਏਸੀ, ਕਾਊਂਟਰ ਵਗੈਰਾ ਖਤਮ ਹੋ ਗਏ ਜੀ।
ਕਾਊਂਟਰ ਹੋ ਗਏ, ਤਿੰਨ ਕੰਪਿਊਟਰ ਹੋ ਗਏ, ਇੱਕ ਲੈਪਟਾਪ ਹੋ ਗਿਆ, ਕੈਸ਼ ਸੀਗਾ ਤੇ ਬੀੜੀਆਂ ਸਿਗਰਟਾਂ ਸੀਗੀਆਂ, ਚੋਕਲੇਟਾਂ ਵਗੈਰਾ ਸੀਗੀਆਂ, ਉਹ ਸਭ ਖਤਮ ਹੋ ਗਏ।
ਤਿੰਨ ਕੰਪਿਊਟਰ, ਬਾਕੀ ਲੈਪਟਾਪ, ਕੈਸ਼, ਸਾਰਾ ਕੁਝ ਜੀ। ਹਲੇ ਐਗਜ਼ੈਕਟ ਪ੍ਰੋਪਰ ਪਤਾ ਨਹੀਂ ਹੈ ਨੁਕਸਾਨ ਕਿੰਨਾ ਹੈ, ਹਲੇ ਤਾਂ ਚੈੱਕ ਕਰ ਰਹੇ ਸਾਰਾ ਕੁਝ ਜੀ।
ਅਜੇ ਤੱਕ ਕੋਈ ਪਤਾ ਹੀ ਨਹੀਂ ਹੈ ਨੁਕਸਾਨ ਕਿੰਨਾ, ਕੋਈ ਐਸਟੀਮੇਟ ਲਗਾ ਕੇ ਤਾਂ ਹੀ ਪਤਾ ਲੱਗਣਾ।
ਕਿੰਨੇ ਕੁ ਵਜੇ ਲੱਗੀ ਸੀ ਅੱਗ?
ਹਾਂਜੀ, ਅੱਗ ਲੱਗੀ ਜੀ 4 ਕੁ ਵਜੇ ਅੱਗ ਲੱਗੀ
ਕਿੰਨੇ ਕੁ ਵਜੇ ਲੱਗੀ ਅੱਗ?
4 ਵਜੇ ਸਾਨੂੰ ਪਤਾ ਲੱਗਿਆ ਅੱਗ ਪਤਾ ਨਹੀਂ ਰਾਤ ਦੀ ਲੱਗੀ ਵੀ, ਕਦ ਦੀ ਲੱਗੀ ਵੀ, ਕਦ ਨਹੀਂ।
ਜੀ। ਹਾਂਜੀ,
ਅਸੀਂ 9 ਵਜੇ ਦੁਕਾਨ ਬੰਦ ਕਰਕੇ ਗਏ, 9 ਵਜੇ ਉਸ ਟਾਈਮ ਕੋਈ ਏਦਾਂ ਦੀ ਦਿੱਕਤ ਨਹੀਂ ਸੀਗੀ।
ਉਹ ਹੌਲੀ ਹੌਲੀ ਜਦੋਂ 4, 4:15 ਦੇ ਵਿੱਚ ਪਤਾ ਲੱਗਿਆ, ਜਦੋਂ ਅਸੀਂ ਭਾਈ ਉਹਨਾਂ ਨੂੰ ਫੋਨ ਕੀਤਾ, ਫਿਰ ਜਦੋਂ ਅਸੀਂ ਸ਼ਟਰ ਵਗੈਰਾ ਖੋਲ੍ਹੇ ਜਦੋਂ ਅੱਗ ਤਾਂ ਫਿਰ ਆਊਟ ਆਫ ਕੰਟਰੋਲ ਹੋ ਚੁੱਕੀ ਸੀਗੀ ਉਦੋਂ।
4, 4:15 ਵਜੇ ਇਹਨਾਂ ਨੇ ਦੱਸਿਆ ਇਹਨਾਂ ਨੇ ਮੈਨੂੰ।
ਹਾਂਜੀ।
ਉਹ ਸ਼ਟਰ ਹੈ ਨਾ, ਮੈਂ ਕਰੰਟ ਵੀ ਉਹਨੂੰ ਦੂਜੇ ਨਾਲ ਵੀ ਲੱਗ ਗਿਆ ਕੱਪੜਾ ਦੋ ਦਿਨ ਬਾਅਦ ਕੜਾ ਕੜਾ ਕੜਾ। ਮੈਂ ਉਹ ਭੈਣ ਤੂੰ ਆਪਣੀ ਜੋਨ ਤੇ ਟੇਪ ਕਰ ਸਕਦੀ ਉਹ ਕਿ ਨਹੀਂ?
ਹਾਂ, ਠੀਕ ਆ, ਪਤਾ ਨਹੀਂ।
ਹੋਰ ਮੈਂ ਸਿਆਪਾ ਵਿਹਲਾ ਬਹਿਣਾ ਵਾਲਾ ਦੂਜੀ ਵਾਰ।
ਉਹ ਪੂਰੇ ਹਾਂ
ਬੜਾ ਲੰਬਾ ਜਿਹਾ ਖੜਿਆ।
ਹੋਈ ਵੀ।